ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਮੱਝਾਂ ਤੋਕੜ ਗੱਭਣ ਤੇ ਇੱਕ ਗਾਂ ਤੋਕੜ ਗੱਭਣ। ਠੀਕ ਹੈ ਜੀ, ਜ਼ਿਮੀਂਦਾਰ ਭਰਾ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਮਨਜੀਤ ਸਿੰਘ ਆ ਜੀ।
ਪਿੰਡ?
ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ ਵੀਰ ਜੀ।
ਜ਼ਿਲ੍ਹਾ? ਕੋਠੇ ਕਿਹੜੇ ਵੱਜਦਾ ਬਾਈ ਇਹ?
ਇਹ ਮਹੰਤਾਂ ਦੇ ਕੋਠੇ ਵੱਜਦੇ, ਆਪਣੇ ਸਹਿਣੇ ਤੋਂ ਹੈਗਾ ਜੀ ਪੰਜ ਕਿਲੋਮੀਟਰ ਵਾਂਗੂ ਪੈ ਜਾਂਦਾ।
ਠੀਕ ਆ।
ਹਾਂਜੀ ਹਾਂਜੀ।
ਤੇ ਆਪਣੇ ਕੋਲ ਕਿੰਨੇ ਜਾਨਵਰ ਬਾਈ ਅੱਜ?
ਆਪਣੇ ਕੋਲ ਤਿੰਨ ਜਾਨਵਰ ਵਿਕਾਊ ਆ ਜੀ ਅੱਜ।
ਠੀਕ ਆ।
ਹਾਂਜੀ।
ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਤਿੰਨੇ ਆਪਣੇ ਤੋਕੜ ਗੱਭਣਾ ਜੀ। ਆਹ ਗਾਂ ਹੈਗੀ ਆ ਆਪਣੀ ਛੇ ਮਹੀਨਿਆਂ ਦੀ ਗੱਭਣਾ ਜੀ।
ਹਾਂਜੀ। ਹਾਂਜੀ।
ਚਾਰ ਕਿਲੋ ਦੁੱਧ ਆ ਇਹਦਾ ਦੋਨੇ ਡੰਗਾਂ ਦਾ।
ਹਾਂਜੀ।
ਤੇ ਆਪਾਂ ਇਹਦਾ ਚਾਲੀ ਹਜ਼ਾਰ ਰੁਪਇਆ ਰੇਟ ਆ ਜੀ।
ਠੀਕ ਆ, ਇਹਦਾ ਚਾਲੀ ਹਜ਼ਾਰ।
ਹਾਂਜੀ।
ਲੋ ਭਰਾ ਚੈੱਕ ਕਰ।
ਹੈਂਡ ਇਹਦੀ ਆਪਣੀ ਵਧੀਆ ਆਉਂਦੀ ਆ।
ਹਾਂਜੀ ਠੀਕ ਆ। ਲੋ ਜੀ, ਹਾਂ ਤੋਰ ਦੋ ਭਰਾ ਇਹਨੂੰ ਮਾੜਾ ਜਿਹਾ। ਤੋਕੜ ਗੱਭਣ ਗਾਂ, ਠੀਕ ਹੈ ਨਾ। ਦੁੱਧ ਬਾਈ ਨੇ ਆਪਾਂ ਨੂੰ ਦੱਸਤਾ।
ਆ ਜਾ।
ਤੇ ਰੇਟ ਭਰਾ ਜਾਇਜ਼ ਇਹਦਾ?
ਜਾਇਜ਼ ਇਹਦਾ ਚਾਲੀ ਹਜ਼ਾਰ ਰੁਪਇਆ ਜੀ।
ਜਮਾ ਚਾਲੀ ਹਜ਼ਾਰ। ਮਾਨਤਾਨ ਹੋ ਜੂ ਮਾੜਾ ਮੋਟਾ?
ਹਾਂ, ਮਾਨਤਾਨ ਕਰ ਦਾਂਗੇ ਬਾਈ।
ਕਰ ਦਾਂਗੇ। ਲੋ ਭਰਾ, ਤੋਕੜ ਗੱਭਣ, ਰੇਟ ਚਾਲੀ ਹਜ਼ਾਰ, ਠੀਕ ਹੈ ਨਾ।
ਹਾਂ
ਲਓ ਜੀ, ਥਣ ਤੁਹਾਨੂੰ ਓਕੇ ਵੀਰੇ?
ਹਾਂਜੀ ਹਾਂਜੀ, ਚਵਾਈ ਦੀ ਓਕੇ ਆ ਵੀਰ।
ਠੀਕ ਆ। ਹਾਂ ਬਈ ਝੋਟੀ ਦੱਸੋ ਕਿਵੇਂ ਸੂਈ ਹੈ?
ਝੋਟੀ ਵੀਰੇ ਦੂਜੇ ਸੂਏ ਸੂਣਾ ਇਹਨੇ, ਤਿੰਨ ਮਹੀਨਿਆਂ ਦੀ ਗੱਭਣਾ ਜੀ।
ਹਾਂਜੀ।
ਹਾਂ, ਇਹਦਾ ਪੰਜ ਕਿਲੋ ਦੁੱਧ ਆ, ਦੋਨਾਂ ਡੰਗੇ ਮਿਲਦੀ ਆ, ਚਾੜ ਤੇ ਮਿਲਦੀ ਆ ਵੀਰੇ।
ਹਾਂਜੀ। ਰੇਟ ਭਰਾ ਦਾ?
ਰੇਟ ਇਹਦਾ ਪਝੱਤਰ ਹਜ਼ਾਰ ਆ ਵੀਰੇ।
ਤੇ ਮਗਰ?
ਮਗਰ ਇਹਦੇ ਕੱਟੀ ਆ ਇਹਦੀ।
ਮਗਰ ਕੱਟੀ ਹੈ ਭਰਾ।
ਹਾਂ, ਜੇ ਕਿਸੇ ਨੇ ਕੱਟੀ ਨਹੀਂ ਵੀ ਲੈ ਕੇ ਜਾਣੀ ਤਾਂ ਆਪਾਂ ਕੱਲੀ ਝੋਟੀ ਵੀ ਦੇ ਦਾਂਗੇ।
ਇਹ ਦੂਜੇ ਸੂਏ ਗੱਭਣਾ?
ਦੂਜੇ ਸੂਏ ਗੱਭਣਾ ਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਗੱਭਣ ਹੋਈ ਨੂੰ?
ਗੱਭਣ ਤਿੰਨ ਮਹੀਨਿਆਂ ਦੀ ਹੈ ਜੀ।
ਅੱਛਾ, ਤਿੰਨ ਮਹੀਨੇ। ਚੈੱਕ ਕਰਵਾ ਲਈ ਆਪਾਂ? ਸੱਚ ਤਿੰਨ ਮਹੀਨੇ ਚੈੱਕ, ਚੈੱਕ ਪਾਸ।
ਚੈੱਕ ਹੋ ਗਈ। ਹਾਂਜੀ, ਚੈੱਕ ਪਾਸ ਆ ਵੀਰ।
ਠੀਕ ਹੈ ਜੀ।
ਹੂੰ, ਬਸ ਕੈਮਰੇ ਦਾ ਕਰਕੇ ਕਰ ਦੇਣਾ।
ਲਓ ਜੀ, ਦੂਜਾ ਸੂਆ ਤੇ ਆਰਡਰ ਜਾਨਵਰ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਲਓ ਜੀ, ਅਮ ਤੋਰ ਦੋਗੇ ਮਾੜਾ ਇਹਨੂੰ?
ਹਾਂ, ਤੋਰ ਦੇ।
ਲਓ ਜੀ, ਚੈੱਕ ਕਰ ਸਕਦੇ ਹੋ। ਤੋਕੜ ਗੱਭਣ ਮੱਝ ਤੇ ਨਾਲ ਹੈਗੀ ਕੱਟੀ।
ਆ ਜਾ
ਲਓ ਜੀ, ਧੱਕਾ ਨਾ ਕਰ ਥੋੜਾ ਜਿਹਾ।
ਆ ਜਾ ਆ ਜਾ ਆ ਜਾ।
ਬਾ ਮੋੜ ਦੋ ਬਾਈ, ਇੱਥੇ ਮੋੜ ਲਿਓ, ਮੋੜ ਲਿਓ। ਆ ਜਾ ਆ ਜਾ।
ਕੈਮਰੇ ਕਰਕੇ ਪਸ਼ੂ ਕਰ ਜਾਂਦੇ ਨੇ ਕਈ ਵਾਰੀ ਕੁਛ ਉੱਪਰੇ।
ਹਾਂ ਹੱਥ ਬਹਾਦਰ ਜਾਂਦੇ ਆ। ਹਾਂ ਹਾਂ, ਥੋੜਾ ਜਿਹਾ ਉਹਨੂੰ ਆਇਆ ਹੋਇਆ ਡਾਕਟਰ ਹੈ।
ਹਾਂ,
ਲਓ ਜੀ, ਧੱਕਾ ਕਰਦੀ ਆ ਤੋਰਾ ਤਾਰਾ ਤੁਹਾਡੇ ਸਾਹਮਣੇ। ਮਗਰ ਬਹੁਤ ਸੋਹਣੀ ਕੱਟੀ ਹੈ। ਠੀਕ ਹੈ ਜੀ। ਹਾਂਜੀ ਬਾਈ, ਅਗਲੀ ਮੱਝ ਦੀ ਦੱਸੋ ਜੀ।
ਇਹ ਮੱਝ ਵੀਰੇ ਆਪਣੀ ਛੇ ਮਹੀਨਿਆਂ ਦੀ ਗੱਭਣ ਹੋ ਗਈ।
ਹਾਂਜੀ।
ਇੱਕ ਟਾਈਮ ਮਿਲਦੀ ਆ ਆਪਣੇ ਪਹਾੜੇ ਤੇ।
ਹਾਂਜੀ।
ਤੇ ਆਪਣਾ ਇਹ ਇੱਕ ਥਾਂ ਤੇ ਥੋੜ੍ਹੀਆਂ ਧਾਰਾਂ ਘੱਟ ਆ ਇਹਦੇ।
ਰੇਟ? ਠੀਕ ਹੈ। ਰੇਟ?
ਇਹ ਆਪਾਂ ਸੱਠ ਹਜ਼ਾਰ ਨੂੰ ਹੀ ਦੇ ਦਾਂਗੇ ਵੀਰ।
ਠੀਕ ਆ।
ਸੱਠ ਹਜ਼ਾਰ ਦੀ ਮੱਝ ਦੇ ਦਾਂਗੇ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ।
ਤੇ ਚਵਾਈ ਚੂਈ ਦੇ ਓਕੇ, ਇੱਕ ਥਾਂ ਤੋਂ ਥੋੜੇ ਧਾਰਾਂ ਘੱਟ ਆਉਂਦੀਆਂ ਬਸ ਇਹਦੇ।
ਠੀਕ ਆ। ਕਿਹੜਾ ਥਣ ਵੀਰੇ ਉਹ?
ਉਹ ਵੀਰੇ ਮੂਹਰਲਾ ਥਣ ਇੱਧਰਲਾ, ਹੂੰ, ਉਰਲੇ ਪਾਸੇ ਵਾਲਾ ਥਣ ਇੱਕੋ ਜਿਹਾ, ਉਹ ਘੱਟ ਵੱਧ ਨਹੀਂ ਹੋਇਆ ਵਾ ਥਣ।
ਠੀਕ ਆ, ਓਕੇ ਓਕੇ। ਲਓ ਜੀ। ਹਾਂਜੀ।
ਥਣ ਚਾਰੇ ਦੇ ਇੱਕੋ ਜਿਹਾ, ਪਰ ਉਹ ਧਾਰਾਂ ਥੋੜ੍ਹੀਆਂ ਜਿਹੀਆਂ ਘੱਟ ਆਉਂਦੀਆਂ।
ਤੋਰ ਦੋ ਮਾੜਾ ਜਿਹਾ ਬਾਈ ਇਹਨੂੰ ਵੀ।
ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਕੋਲ ਤਿੰਨੇ ਜਾਨਵਰ ਬਾਈ ਆਪਣੇ ਚੈੱਕ ਕਰਵਾਏ ਵੇ ਨਾ?
ਹਾਂਜੀ ਹਾਂਜੀ, ਚੈੱਕ ਪਾਸ ਆ ਸਾਰੇ ਵੀਰੇ।
ਓਕੇ ਓਕੇ, ਚੈੱਕ ਪਾਸ ਆਪਣੇ ਆਪ ਕਰਾਏ ਵੇ, ਜੇ ਕਿਸੇ ਨੇ ਕਰਾਉਣੀ ਹੈ ਤਾਂ ਬਾਈ ਕਹਿੰਦਾ ਕਰਵਾ ਸਕਦੇ ਭਰਾ।
ਜਿਹਨੇ ਆਪਦੀ ਕਰਾਉਣੀ ਹੈ ਬਈ ਡਾਕਟਰ ਲਿਆ ਕੇ ਕਰਾ ਸਕਦਾ।
ਹਾਂਜੀ, ਠੀਕ ਆ।
ਬਾਕੀ ਇੱਕ ਗੱਲ ਹੋਰ ਵੀ ਆ ਵੀਰੇ, ਆਪਣਾ ਕੋਈ ਵਪਾਰ ਵਪੂਰ ਵਾਲਾ ਕੰਮ ਨਹੀਂ, ਆਪਣੇ ਪਸ਼ੂ ਘਰ ਦੇ ਰੱਖੇ ਵੇ ਇਹ।
ਹਾਂਜੀ ਹਾਂਜੀ, ਠੀਕ ਆ।
ਇਹ ਅਸੀਂ ਕੰਮ ਤੇ ਲੱਗੇ ਵੇ ਆ ਤੇ ਬਾਪੂ ਤੋਂ ਸੰਭਾਈ ਨਹੀਂ ਹੁੰਦੀ ਹੁਣ।
ਹਾਂਜੀ, ਠੀਕ ਆ।
ਹਾਂ, ਇੱਕ ਇਹ ਗਰਮੀ ਕਰਕੇ ਹੁਣ ਦੁੱਧ ਥੋੜਾ ਥੋੜਾ ਘੱਟ ਗਿਆ, ਦੁੱਧ ਤਾਂ ਇਹਨਾਂ ਦਾ ਵੱਧ ਸੀਗਾ।
ਹਾਂਜੀ,
ਦੁੱਧ ਤਾਂ ਇਹ ਵੱਧ ਵੀ ਜਾਣਗੇ ਜੇ ਕੋਈ ਸੇਵਾ ਕਰਨ ਵਾਲਾ ਹੋਇਆ।
ਠੀਕ ਆ।
ਹੂੰ।
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.